ਮੈਂ ਯੋਗਤਾ ਦੀ ਗੱਲ ਕਰਾਂ ਤੇ ਇਸ ਯੋਜਨਾ ਦੇ ਹਿੱਸਾ ਜ਼ਿਆਦਾਤਰ ਉਹ ਲੋਕ ਬਣਦੇ ਹਨ ਜਿਨ੍ਹਾਂ ਦੀ ਕੁਆਲੀਫਿਕੇਸ਼ਨ ਜ਼ਿਆਦਾ ਨਹੀਂ ਹੁੰਦੀ। ਹਾਲਾਂਕਿ ਇਹ ਜ਼ਰੂਰੀ ਨਹੀਂ ਹੈ ਕਿ ਜ਼ਿਆਦਾ ਪੜ੍ਹਿਆ ਲਿਖਿਆ ਬੰਦਾ ਇਸ ਕੋਰਸਸ ਨੂੰ ਜੁਆਇਨ ਨਹੀਂ ਕਰ ਸਕਦਾ। ਖਾਸ ਕਰਕੇ ਯੋਜਨਾ ਉਹਨਾਂ ਵਾਸਤੇ ਤਿਆਰ ਕੀਤੀ ਗਈ ਹੈ ਜੋ 8ਵੀਂ, 10ਵੀਂ ਜਾਂ 12ਵੀਂ ਤੋਂ ਜ਼ਿਆਦਾ ਨਹੀਂ ਪੜ੍ਹ ਸਕੇ ਤੇ ਉਹ ਸਕਿਲਡ ਨਹੀਂ ਹੋਣ ਕਰਕੇ ਨੌਕਰੀਆਂ ਨਹੀਂ ਕਰ ਸਕਦੇ। ਇਸ ਦੇ ਲਈ ਖਾਸ ਯੋਗਤਾ ਦੀ ਜ਼ਰੂਰਤ ਨਹੀਂ ਹੁੰਦੀ। ਜੇ ਤੁਹਾਨੂੰ ਕੁਝ ਵੀ ਨਹੀਂ ਆਉਂਦਾ, ਤੁਸੀਂ ਇਸ training ਦਾ, ਇਸ ਯੋਜਨਾ ਦਾ ਹਿੱਸਾ ਬਣ ਸਕਦੇ ਹੋ। ਇੱਕ ਜ਼ਰੂਰੀ ਗੱਲ ਇਹ ਹੈ ਕਿ ਤੁਹਾਡੀ ਏਜ 15 ਤੋਂ ਲੈ ਕੇ 45 ਸਾਲ ਦੇ ਵਿੱਚ ਹੋਣੀ ਚਾਹੀਦੀ ਹੈ। ਦੋਸਤੋ, ਸਰਕਾਰ ਨੇ ਇਸ ਯੋਜਨਾ ਵਿੱਚ training ਕਰਨ ਦੇ ਲਈ ਕੋਈ ਬਹੁਤੇ ਔਖੇ ਰੂਲਸ ਨਹੀਂ ਬਣਾਏ, ਕਿਉਂਕਿ ਸਰਕਾਰ ਦਾ ਮੇਨ ਮਕਸਦ ਸਭ ਨੂੰ ਸਕਿੱਲ ਕਰਨਾ ਔਰ ਰੋਜ਼ਗਾਰ ਦੇਣਾ ਹੈ। ਇਸ ਲਈ ਡਾਕੂਮੈਂਟਸ ਵੀ ਐਸੇ ਚਾਹੀਦੇ ਨੇ ਜੋ ਸਾਰਿਆਂ ਕੋਲ ਈਜ਼ੀਲੀ ਅਵੇਲੇਬਲ ਹੋਣ। ਤੁਹਾਡੇ ਕੋਲ ਤੁਹਾਡੀ ਲਾਸਟ ਕੁਆਲੀਫਿਕੇਸ਼ਨ ਦਾ certificate ਹੋਣਾ ਚਾਹੀਦਾ ਹੈ, ਚਾਹੇ ਉਹ 8ਵੀਂ ਕਿਉਂ ਨਾ ਹੋਵੇ, ਔਰ ਨਾਲ ਤੁਹਾਡਾ ਆਧਾਰ ਕਾਰਡ ਹੋਣਾ ਚਾਹੀਦਾ ਹੈ। ਇਸ ਸਕੀਮ ਦਾ ਸਭ ਤੋਂ ਵੱਡਾ ਬੈਨੀਫਿਟ ਇਹ ਹੈ ਕਿ ਤੁਸੀਂ ਫ੍ਰੀ ਦੇ ਵਿੱਚ training ਲੈ ਕੇ ਇੱਕ ਚੰਗੀ ਨੌਕਰੀ ਲੈ ਸਕਦੇ ਹੋ ਅਤੇ ਇਸ ਦੇ ਨਾਲ ਨਾਲ ਦੂਜਾ ਫਾਇਦਾ ਇਹ ਹੈ ਕਿ ਤੁਸੀਂ ਹੋਰ ਵੀ ਲੋਕਾਂ ਨੂੰ ਸੇਮ ਫੀਲਡ ਦੇ